ਹਾਂ ਵੀ ਦੋਸਤੋ, ਗੱਲ ਇਹ ਆ ਬਾਈ ਭੋਲਾ ਪਾਕਿਸਤਾਨੀ, ਲੀਲੇ ਪਾਕਿਸਤਾਨੀ ਦਾ ਭਾਈ, ਤੇ ਜਿਹੜਾ ਜਾਣੀ ਕਿ ਆਪਾਂ ਉਹਨਾਂ ਨੂੰ ਪਾਕਿਸਤਾਨੀ ਕਹਿ ਕੇ ਵੀ ਬੁਲਾ ਲੈਂਦੇ ਆ, ਤੇ ਲੀਲਾ ਪੰਨੂ ਤੇ ਭੋਲਾ ਪੰਨੂ, ਤੇ ਇਹਨਾਂ ਕੋਲੇ ਨਾ ਗਾਂ ਇੱਕ ਐਚ ਐਫ ਬਹੁਤ ਵਧੀਆ ਗਾਂ, ਡੱਬੀ ਕਾਲੀ, ਘਰ ਦੀ ਪਾਲੀ ਹੋਈ ਵੈੜ, ਤੇ ਤੀਜੇ ਸੂਏ ਦੀ ਵੈੜ ਆ ਇਹ, ਤੇ ਬਹੁਤ ਚੰਗੀ ਕੱਦ ਕਾਠ ਵਾਲੀ, ਬਹੁਤ ਵਧੀਆ ਵੇਲ, ਲੰਮੀ ਵੇਲ, ਤੇ ਕੱਦ ਕਾਠ ਵੀ ਬਹੁਤ ਆ ਗਊ ਦਾ। ਤੇ ਤੁਸੀਂ ਇਹ ਇਹਨਾਂ ਨੇ ਬਾਈਆਂ ਨੇ ਵਿਕਾਊ ਕਰੀ ਆ, ਤੇ ਇਹਦੇ ਨੌ ਤਰੀਕ ਨੂੰ ਤੇ ਦਸ ਤੇ ਤਾਂ ਨੌ ਤੇ ਦਸ ਨੂੰ ਦਿਨ ਪੂਰੇ ਆ ਸੂਣ ਦੇ, ਤੇ ਇਹ ਬਾਈਆਂ ਨੇ ਵਿਕਾਊ ਕਰੀ ਆ ਗਾਂ, ਤੇ ਆਪਾਂ ਬਾਈਆਂ ਦਾ ਨੰਬਰ ਉੱਤੇ ਚਲਾਵਾਂਗੇ, ਤੇ ਜਦੋਂ ਮਰਜ਼ੀ ਕੋਈ ਬਾਈ ਕੰਟੈਕਟ ਕਰ ਸਕਦਾ, ਪਰ ਜਿਹੜਾ ਖਰੀਦਣ ਵਾਲਾ ਹੋਇਆ ਕੰਟੈਕਟ ਉਹੀ ਬਾਈ ਕਰੇ। ਕਿਉਂ ਗੱਲ ਇਹ ਆ, ਕਈ ਵਾਰੀ ਕਾਲਾਂ ਵੈਸੇ ਫੇਕ ਵੀ ਕਾਲਾਂ ਸਵਾਦ ਲੈਣ ਵਾਲੇ ਵੀ ਬਹੁਤ ਹੁੰਦੇ ਆ। ਤੇ ਬਾਈਆਂ ਦਾ ਘਰ ਜਿਹੜਾ ਹੈਗਾ ਇਹ ਟਿੱਬੀ ਦੇ ਉੱਤੇ, ਲੀਲੇ ਪਾਕਿਸਤਾਨੀ ਨੂੰ ਆਪਾਂ ਜਾਣਦੇ ਹੀ ਆ, ਉਹਦੇ ਬਿਲਕੁਲ ਘਰ ਦੇ ਨਾਲ ਘਰ ਆ, ਤੇ ਟਿੱਬੀ ਦੇ ਉੱਤੇ ਪੰਪ ਦੇ ਮਗਰਲੇ ਪਾਸੇ, ਪੈਲਸ ਦੇ ਮਗਰਲੇ ਪਾਸੇ ਬਾਈਆਂ ਦਾ ਘਰ ਆ। ਜਦੋਂ ਮਰਜ਼ੀ ਇਹਨਾਂ ਨਾਲ ਕੋਈ ਕੰਟੈਕਟ ਕਰ ਸਕਦਾ, ਨੰਬਰ ਆਪਾਂ ਉੱਤੇ ਚਲਾਵਾਂਗੇ। ਤੇ ਬਹੁਤ ਵਧੀਆ ਯਾਨੀ ਕਿ ਗਾਂ ਗਈ, ਤੇ ਤੀਹ ਲੀਟਰ ਦੁੱਧ ਇਹਨਾਂ ਨੇ ਕੱਢਿਆ ਗਾ ਪਿਛਲੇ ਸੂਏ, ਤੇ ਹੁਣ ਯਾਨੀ ਕਿ ਤੀਜੇ ਸੂਏ ਸੂਣਾ, ਤੇ ਚੰਗੀ ਨਸਲ ਦੀ ਗਾਂ ਗਈ। ਤੇ ਆ ਤੁਹਾਨੂੰ ਦਿਖਾ ਦਿੰਨੇ ਆ, ਬਹੁਤ ਵਧੀਆ ਚੰਗੀ ਨਸਲ ਆ। ਤੇ ਇਹ ਐਂ ਆ ਦੋਸਤੋ, ਗੱਲ ਇਹ ਆ, ਵਪਾਰ ਕਰਨ ਵਾਲੇ ਬੰਦੇ ਨਹੀਂ, ਇਹ ਸਿਰਫ ਘਰੇ ਆਪਦਾ ਕੰਮ ਧੰਦਾ ਕਰਨ ਵਾਲੇ ਬੰਦੇ ਆ, ਤੇ ਇਹ ਪਸ਼ੂ ਵੱਧ ਹੋਣ ਕਾਰਨ ਤੇ ਇਹਨਾਂ ਨੇ ਇਹ ਵਿਕਾਊ ਕਰੀ ਆ। ਤੇ ਕਿਉਂ ਘਰ ਦੀ ਜਿਹੜੀ ਚੀਜ਼, ਘਰ ਦੀ ਵਿਕਾਊ ਚੀਜ਼ ਦਾ ਬਹੁਤ ਵੱਟਾ ਹੁੰਦਾ ਗਾ, ਤੇ ਜਿਹੜੀ ਘਰੇ ਪਾਲੀ ਹੋਈ ਚੀਜ਼ ਦਾ ਬਹੁਤ ਫਰਕ ਹੁੰਦਾ। ਕਿਉਂ ਮੰਡੀ ਤੋਂ ਜਿਹੜੀ ਚੀਜ਼ ਆਪਾਂ ਲਿਆਉਣੇ ਆ ਉਹਦੀ ਉਨੀ ਤਸੱਲੀ ਨਹੀਂ ਹੁੰਦੀ। ਤੇ ਇਸੇ ਕਰਕੇ ਜਿਹੜੇ ਬਾਈ ਨੇ ਕਿਸੇ ਨੇ ਲੈਣੀ ਆ ਦੁੱਧ ਪੀਣ ਵਾਲੇ ਨੇ, ਤੇ ਬਹੁਤ ਵਧੀਆ ਤੇ ਨਵਾਂ ਹਾਣ ਆ, ਤੇ ਬਾਈਆਂ ਨਾਲ ਕੰਟੈਕਟ ਕਰ ਸਕਦਾ। ਤੇ ਆਪਾਂ ਬਾਈ ਤੁਹਾਡੀ ਭੋਲੇ ਬਾਈ ਦਾ ਮੁੰਡਾ ਪੋਪਾ, ਤੇ ਉਹਦੇ ਨਾਲ ਤੁਹਾਡੀ ਗੱਲ ਵੀ ਕਰਵਾਵਾਂਗੇ ਆਪਾਂ, ਤੇ ਫੋਨ ਨੰਬਰ ਵੀ ਆਪਾਂ ਲਵਾਂਗੇ ਉਹਨਾਂ ਤੋਂ, ਤੇ ਫੋਨ ਨੰਬਰ ਉੱਤੇ ਚਲਾਵਾਂਗੇ ਵੀ ਕਿੰਨਾ ਨੰਬਰ ਆ, ਤੇ ਉਹਨਾਂ ਨਾਲ ਕੰਟੈਕਟ ਕਰ ਸਕਦਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ, ਤੇ ਬਹੁਤ ਵਧੀਆ ਨਵੀਂ ਨਸਲ, ਨਵਾਂ ਹਾਣ।
ਇੱਕ ਮਿੰਟ ਬਾਈ, ਆਪਦਾ ਨੰਬਰ ਬੋਲ ਦਿਓ।
ਤੇ ਸਾਰਿਆਂ ਦਾ ਧੰਨਵਾਦ।
ਅਠਾਨਵੇਂ ਅੱਠ ਸੌ ਤਿਰਾਸੀ ਟ੍ਰਿਪਲ ਜ਼ੀਰੋ ਛਪੰਜਾ।
ਤੇ ਜਿਹੜਾ ਬੰਦਾ ਖਰੀਦਣਾ ਚਾਹੁੰਦਾ ਤੇ ਬਾਈਆਂ ਨਾਲ ਕੰਟੈਕਟ ਕਰ ਲਿਓ।
ਤੇ ਆ ਬਾਈ ਤੁਹਾਨੂੰ ਫੇਰ ਦਿਖਾ ਦਿੰਨੇ ਆਪਾਂ, ਬਹੁਤ ਕੱਦ ਕਾਠ ਵਾਲੀ ਤੇ ਵੇਲ ਬੂਲ ਬਹੁਤ ਲੰਮੀ ਆ, ਤੁਹਾਨੂੰ ਦੇਸੀ ਗਈ ਹੋਣੀ ਆ।
ਨੰਬਰ ਹੈਗਾ ਅਠਾਨਵੇਂ ਅੱਠ ਸੌ ਤਿਰਾਸੀ ਟ੍ਰਿਪਲ ਜ਼ੀਰੋ ਛਪੰਜਾ, ਤੇ ਨੰਬਰ ਆਪਾਂ ਉੱਤੇ ਵੀ ਚਲਾਵਾਂਗੇ।
ਤੇ ਆਪਾਂ ਸਾਰਾ ਬਾਈ ਨੇ ਤੁਹਾਨੂੰ ਦੱਸਤਾ ਵੀ ਤੀਹ ਲੀਟਰ ਦੁੱਧ ਨੇ ਯਾਨੀ ਕਿ ਕੱਢਿਆਗਾ ਦੋ ਸੂਏ ਇਹਦੇ ਕੋਲ ਸੂਈ ਆ, ਤੀਜੇ ਸੂਏ ਹੁਣ ਸੂਣਾਗਾ।
ਦੁਬਾਰੇ ਫੇਰ ਨੰਬਰ ਬੋਲ ਦਿੰਦੇ ਆ, ਅਠਾਨਵੇਂ ਸੱਤ ਅਠਾਨਵੇਂ ਅੱਠ ਸੌ ਤਿਰਾਸੀ ਟ੍ਰਿਪਲ ਜ਼ੀਰੋ ਛਪੰਜਾ, ਇਹ ਬਾਈ ਪੋਪੇ ਦਾ ਨੰਬਰ ਆ, ਬਾਈ ਭੋਲੇ ਦਾ ਮੁੰਡਾ, ਉਹਦੇ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਤੇ ਬਾਈ ਮੁੱਲ ਬਾੜੀ ਤੁਹਾਨੂੰ ਦੱਸ ਦੇਣਗੇ।
ਤੇ ਜਿਸ ਵੀ ਕਿਸੇ ਸੱਜਣ ਨੂੰ ਲੋੜ ਹੋਵੇ ਤੇ ਆ ਕੇ ਆਪਦੀ ਵੇਚ ਸਕਦਾ ਗਾ। ਨੌ ਦਸ ਤਰੀਕ ਨੂੰ ਇਹਦੇ ਦਿਨ ਪੂਰੇ ਆ। ਤੇ ਬਾਈ ਫੋਨ ਉਹ ਬੰਦਾ ਹੀ ਲਾਇਓ ਜਿਹੜੇ ਨੇ ਯਾਨੀ ਕਿ ਜਿਹੜਾ ਗਾਹਕੀ ਦੇ ਰੂਪ ਦੇ ਵਿੱਚ ਆ ਜਾਂ ਜਿਹਨੇ ਲੈਣ ਦੇਣ ਵਾਲੀ ਗੱਲ ਕਰਨੀ ਆ।
ਤੇ ਬਹੁਤ ਵਧੀਆ, ਬਹੁਤ ਵਧੀਆ ਚੰਗੀ, ਜਿੰਨੀ ਵੀ ਆਪਾਂ ਕਹਿ ਦਈਏ ਚੰਗੀ ਨਸਲ ਦੀ ਗਾਂ ਗਈ ਤੇ ਪੂਰੀ ਤਸੱਲੀ ਵਾਲੀ ਆ ਤੇ ਦੁੱਧ ਵਾਲਾ ਬੰਦਾ ਲਿਜਾ ਸਕਦਾ।
ਤੇ ਕਈ ਵਾਰੀ ਨਾ ਫੋਨ ਬੰਦਾ ਆਪ ਤੈਨੂੰ ਪਤਾ ਵੀ ਊਂ ਚਸਕੇ ਲੈਣ ਦੇ ਮਾਰੇ ਵੀ ਲਾਉਣ ਲੱਗ ਜਾਂਦੇ ਆ। ਤੇ ਇਹ ਬਾਈ ਦਾ ਨੰਬਰ ਚਲਾਵਾਂਗੇ ਆਪਾਂ ਉੱਤੇ, ਤੇ ਉਹਦੇ ਦੇ ਉੱਤੇ ਤੁਸੀਂ ਰੇਟ ਦਾ ਇਹਨਾਂ ਨਾਲ ਬਾਈਆਂ ਨਾਲ ਕੰਟੈਕਟ ਕਰ ਸਕਦੇ ਹੋ।
ਤੇ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰੀ ਚੱਲਿਓ ਤੇ ਧੰਨਵਾਦ ਸਾਰਿਆਂ ਦਾ। ਤੇ ਬਾਈ ਨਾਲ ਆਪਾਂ ਗੱਲ ਕਰਾ
ਤੇ ਨੰਬਰ ਆਪਾਂ ਚਲਾ ਦਾਂਗੇ ਤੇ ਬਾਈਆਂ ਨਾਲ ਰੇਟ ਦਾ ਕੰਟੈਕਟ ਕਰ ਲਿਓ। ਤੇ ਉਹ ਕੋਈ ਇਹ ਵਪਾਰੀ ਵਾਲੇ ਰੂਪ ਚ ਨਹੀਂ, ਜਿਵੇਂ ਆਪਾਂ ਕਹਿ ਦਈਏ ਕਿ ਕੋਈ ਵਪਾਰੀ ਰੂਪ ਚ ਆ। ਤੇ ਹਾਂ ਰੇਟ ਵੀ
ਬਸ ਬਾਈ।
ਲਾ ਤੇ ਬਾਈ ਨਾਲ ਤੁਹਾਡੀ ਗੱਲ। ਹਾਂ ਪੋਪੇ ਬਾਈ, ਇਹ ਬਾਈ ਕਿਹੜੀ ਨਸਲ ਆ? ਤੇ
ਇਹ ਹਰਦੀਪ ਡਾਕਟਰ ਦੀ ਭਰਦਾ ਟੀਕਾ ਇਹਨਾਂ ਦਾ ਕਿਹੜਾ ਆਪਣਾ ਦਾ ਹੀ ਪਰਵਾਈ ਤੁਰਿਆ ਆਉਂਦਾ ਬਾਈ ਇਹ।
ਅੱਛਾ, ਤੇ ਯਾਨੀ ਕਿ ਪਿਓਰ ਪਿਓਰ ਚ ਹੀ ਆ ਜਾਂਦੀ ਹੈਗੀ।
ਜੀ ਹਾਂ, ਉਹ ਦਾ
ਹਾਂ, ਤੇ ਬਾਈ ਇਹ ਆਦਾ ਨੰਬਰ ਬੋਲ ਦਿਓ।
ਨੰਬਰ ਅਠਾਨਵੇਂ ਅੱਠ ਸੌ ਤਿਰਾਸੀ ਜ਼ੀਰੋ ਜ਼ੀਰੋ ਛਪੰਜਾ,
ਅਠਾਨਵੇਂ ਅੱਠ ਸੌ ਤਿਰਾਸੀ ਜ਼ੀਰੋ ਜ਼ੀਰੋ ਛਪੰਜਾ।
ਜ਼ੀਰੋ ਜ਼ੀਰੋ ਛਪੰਜਾ।
ਤੇ ਆ ਬਾਈ ਤੁਹਾਨੂੰ ਫੇਰ ਦਿਖਾ ਦਿੰਨੇ ਆਪਾਂ, ਬਹੁਤ ਕੱਦ ਕਾਠ ਵਾਲੀ ਤੇ ਵੇਲ ਬੂਲ ਬਹੁਤ ਲੰਮੀ ਆ, ਤੁਹਾਨੂੰ ਦੇਸੀ ਗਈ ਹੋਈ ਆ। ਤੇ ਆਪਾਂ ਸਾਰਾ ਬਾਈ ਨੇ ਤੁਹਾਨੂੰ ਦੱਸਤਾ ਵੀ ਤੀਹ ਲੀਟਰ ਦੁੱਧ ਨੇ ਯਾਨੀ ਕਿ ਕੱਢਿਆਗਾ। ਦੋ ਸੂਏ ਇਹਦੇ ਕੋਲ ਸੂਈ ਆ, ਤੀਜੇ ਸੂਏ ਹੁਣ ਸੂਣਾਗਾ। ਤੇ ਜਿਸ ਵੀ ਕਿਸੇ ਸੱਜਣ ਨੂੰ ਲੋੜ ਹੋਵੇ ਤੇ ਆ ਕੇ ਆਪਦੀ ਵੇਚ ਸਕਦਾਗਾ। ਨੌ ਦਸ ਤਰੀਕ ਨੂੰ ਇਹਦੇ ਦਿਨ ਪੂਰੇ ਆ। ਤੇ ਬਾਈ ਫੋਨ ਉਹ ਬੰਦਾ ਹੀ ਲਾਇਓ ਜਿਹੜਾ।